ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਸਟ੍ਰੇਟ ਸਲਵਾਰ ਬਣਾਉਣ ਬਾਰੇ ਤੇ ਜੀ ਇਹ ਆਪਾਂ ਦੱਸਾਂਗੇ ਵਿੱਚ ਵੀ ਆਪਣੀ ਜਿਹੜੀ ਸਲਵਾਰ ਹੈ ਇਹ ਪੌਂਚੇ ਦੇ ਉੱਪਰ ਡਿੱਗਦੀ ਕਿਉਂ ਆ, ਇਹਦਾ ਵੀ ਕਾਰਨ ਆਪਾਂ ਤੁਹਾਨੂੰ ਦੱਸਾਂਗੇ ਜੀ। ਹਾਂਜੀ, ਪਰ ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਜੀ ਇਹਦੇ ਗੋਡੇ, ਜਿਹਨੂੰ ਪੌਂਚਾ ਵੀ ਬੋਲ ਦਿੰਦੇ ਆ ਜੀ, ਜਿਹਨੂੰ ਬਾਲਾ ਵੀ ਕਹਿ ਦਿੰਦੇ ਆ ਜੀ, ਆਪਾਂ ਬੋਲਦੇ ਆ ਪੌਂਚੇ। ਇਸ ਤਰ੍ਹਾਂ ਜੀ ਆਪਾਂ ਇਹਦੇ ਪਹਿਲਾਂ ਪੌਂਚੇ ਉਤਾਰਾਂਗੇ। ਆਪਣੀ ਸਲਵਾਰ ਦੀ ਲੈਂਥ ਹੈਗੀ ਆ ਜੀ 35 ਇੰਚ, ਆਪਾਂ ਉਹਦੇ ਵਿੱਚੋਂ 5 ਇੰਚ ਬੈਲਟ ਦਾ ਕੱਢ ਦਿਆਂਗੇ ਜੀ ਤੇ ਪਿੱਛੇ ਰਹਿ ਗਿਆ ਆਪਣਾ 30 ਤੇ ਜੀ ਆਪਾਂ 1 ਇੰਚ ਮਾਰਜਨ ਲਵਾਂਗੇ ਵਿੱਚ ਇਹਦੇ ਤੇ ਆਪਾਂ ਜੀ ਇਹ 31 ਇੰਚ ਕੱਟਾਂਗੇ। ਇਸ ਤਰ੍ਹਾਂ ਆਪਾਂ 31 ਤੇ ਨਿਸ਼ਾਨ ਲਾ ਲਾਂਗੇ ਜੀ। ਇਸ ਤਰ੍ਹਾਂ ਆਪਾਂ 31 31 ਤੇ ਨਿਸ਼ਾਨ ਲਾ ਕੇ ਇਹ ਆਪਾਂ ਜੀ ਲਾ ਦਾਂਗੇ ਕੱਪੜਾ। ਇਹ ਜੀ ਆਪਾਂ ਨੂੰ ਸਾਰਾ ਤਾਂ ਕਰਕੇ ਲਾਉਣਾ ਪੈਣਾ ਕਿਉਂਕਿ ਜੀ ਇਹ ਵਰਕ ਵਾਲੀ ਸਲਵਾਰ ਆ, ਦੇਖੋ। ਹਾਂਜੀ, ਇਹ ਆਪਾਂ ਹੁਣ ਜੀ ਇਸ ਤਰ੍ਹਾਂ ਕਢਾਈ ਦੇ ਨਾਲ ਇਸ ਤਰ੍ਹਾਂ ਦੋਨੋਂ ਪਾਸੇ ਆਪਾਂ ਕਢਾਈ ਮੈਚ ਕਰਕੇ ਫਿਰ ਆਪਾਂ ਜੀ ਇਹ ਪੌਂਚੇ ਦੀ ਚੌੜਾਈ ਆਪਾਂ ਲਾ ਕੇ ਉਤਾਰ ਦਿਆਂਗੇ। 12 ਪੌਂਚਾ ਲਾਵਾਂਗੇ ਆਪਾਂ, ਦੇਖੋ ਜੀ ਇਸ ਤਰ੍ਹਾਂ। ਇਹ ਆਪਣਾ ਸੈਂਟਰ ਦੇ ਵਿੱਚ ਆਪਣੀ ਕਢਾਈ ਆ ਜੂਗੀ ਜੀ ਇਸ ਤਰ੍ਹਾਂ। 6 ਇਧਰੋਂ ਆ, 6 ਆਪਣਾ ਇਧਰੋਂ ਆ ਜੀ ਇਸ ਤਰ੍ਹਾਂ। ਹਾਂਜੀ, ਇਹ ਆਪਣਾ ਹੋ ਗਿਆ ਜੀ ਪੌਂਚਾ। ਇਸ ਤਰ੍ਹਾਂ ਜੀ ਆਪਾਂ ਪੌਂਚਾ ਉਤਾਰਤਾ ਹੈ, ਦੇਖੋ ਜੀ। ਹੁਣ ਆਪਾਂ ਕੱਟਾਂਗੇ ਜੀ ਕਲੀਆਂ। ਇਸ ਤਰ੍ਹਾਂ ਜੀ ਆਪਾਂ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ। ਹਾਂਜੀ, ਹੁਣ ਆਪਾਂ ਕੱਟਾਂਗੇ ਇਹਦੀਆਂ ਕਲੀਆਂ। ਇਸ ਤਰ੍ਹਾਂ ਜੀ ਆਪਾਂ ਜਿਹੜਾ ਇਹਦਾ ਆਸਣ ਹੈ ਉਹ ਆਪਣਾ ਜੀ 9 ਤਿਆਰ ਹੈ ਤੇ ਆਪਾਂ ਜੀ ਇਹ ਕੱਟਾਂਗੇ 12 ਇੰਚ। 12 ਇੰਚ ਤੇ ਨਿਸ਼ਾਨ ਲਾਵਾਂਗੇ। ਇਧਰੋਂ ਆਪਾਂ ਜੀ ਇਹ ਜਿਹੜਾ ਆਪਣਾ ਪੌਂਚਾ ਸੀਗਾ ਆਪਾਂ ਉਤਾਰਿਆ ਸੀ, ਇਹਦੇ ਜਿੰਨਾ ਆਪਾਂ ਇਧਰੋਂ ਲਾਵਾਂਗੇ ਇੱਥੋਂ ਇਸ ਤਰ੍ਹਾਂ ਜੀ। ਆਪਾਂ ਨੂੰ ਜੀ 6.5 ਇੰਚ ਪੌਂਚਾ ਜਿਹੜਾ ਹੈ ਉਹ ਤਿਆਰ ਚਾਹੀਦਾ ਜੀ। ਇਸ ਤਰ੍ਹਾਂ ਆਪਾਂ ਆ ਦੇਖੋ ਜੀ, ਉਹਨੇ ਤੇ ਅੱਗੇ ਆਪਾਂ ਨਿਸ਼ਾਨ ਲਾ ਦਾਂਗੇ ਜੀ 2 ਤੇ। ਆ ਦੇਖੋ ਜੀ, ਇੱਥੋਂ ਤੱਕ ਆਪਾਂ ਨਿਸ਼ਾਨ ਲਾ ਦਾਂਗੇ। ਇਹ ਵਾਲਾ ਆਪਣਾ ਆਸਣ ਹੋ ਗਿਆ। ਹੁਣ ਆਪਾਂ ਜੀ ਇੱਥੇ ਨਿਸ਼ਾਨ ਲਾਵਾਂਗੇ 2 ਤੇ, ਇਸ ਤਰ੍ਹਾਂ ਇਹ 2 ਤੇ ਨਿਸ਼ਾਨ ਲੱਗ ਗਿਆ। ਹੁਣ ਆਪਾਂ ਜੀ ਇਧਰੋਂ ਲੰਬਾਈ ਦਾ ਨਿਸ਼ਾਨ ਲਾਵਾਂਗੇ। ਇਹ ਲਾਵਾਂਗੇ ਆਪਾਂ ਜੀ ਇਸ ਤਰ੍ਹਾਂ 31 ਤੇ।
ਫਿਰ ਆਪਾਂ ਇੱਥੋਂ ਲਾਵਾਂਗੇ ਜੀ ਆਸਣ। ਆਸਣ ਆਪਣਾ ਹੈਗਾ 12। ਉਧਰੋਂ ਆਪਾਂ ਜੀ ਇਧਰੋਂ ਆਸਣ ਲਾ ਲਿਆ, ਉਧਰੋਂ ਆਪਾਂ ਇਧਰੋਂ ਆਸਣ ਲਾਤਾ। ਇਧਰੋਂ ਵੀ ਆਪਾਂ 2 ਇੰਚ ਤੇ ਨਿਸ਼ਾਨ ਲਾਵਾਂਗੇ ਜੀ ਇਸ ਤਰ੍ਹਾਂ। ਇੱਥੋਂ ਆਪਾਂ ਕਰ ਦਿਆਂਗੇ ਜੀ ਇਸ ਤਰ੍ਹਾਂ ਇਹਨੂੰ ਸਿੱਧਾ। ਇੱਥੋਂ ਆਪਾਂ ਜੀ ਇਸ ਤਰ੍ਹਾਂ ਇਹਦੀ ਕਰ ਦਿਆਂਗੇ ਕਟਿੰਗ। ਇਹ ਆਪਣੇ ਹੋ ਗਏ ਜੀ ਕੁੰਦੇ। ਇਸ ਤਰ੍ਹਾਂ ਜੀ ਆਪਣੇ ਕੁੰਦੇ ਹੋ ਗਏ। ਹਾਂਜੀ, ਇਹ ਆਪਣੇ ਹੋ ਗਏ ਕੁੰਦੇ ਜੀ। ਇਹ ਆਪਣਾ ਹੋ ਗਿਆ ਜੀ ਪੌਂਚੇ। ਇਸ ਤਰ੍ਹਾਂ ਜੀ ਆਪਾਂ ਇਹਨੂੰ ਰੱਖ ਲੈਣਾ ਹੈਗਾ। ਹੁਣ ਆਪਾਂ ਜੀ ਤੁਹਾਨੂੰ ਦੱਸਾਂਗੇ ਵੀ ਆਪਣੀ ਜਿਹੜੀ ਸਲਵਾਰ ਹੈ ਉਹ ਪੌਂਚੇ ਦੇ ਉੱਤੇ ਡਿੱਗਦੀ ਹੈ ਕਿਉਂ। ਇੱਥੋਂ ਆਪਾਂ ਜੀ ਇਹਦੀ ਕਾਟ ਪਾਉਣੀ ਹੈ 1 ਇੰਚ, ਇਸ ਤਰ੍ਹਾਂ। ਇਸ ਤਰ੍ਹਾਂ 1 ਇੰਚ ਕਾਟ ਪਾ ਕੇ ਜੀ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਦੇਣਾ ਇਸ ਤਰ੍ਹਾਂ ਜੀ। ਕੁੰਦਿਆਂ ਤੱਕ ਇਸ ਤਰ੍ਹਾਂ ਕਾਟ ਪਾ ਦੇਣੀ ਹੈ। ਇਹਦੇ ਨਾਲ ਕੀ ਹੈ ਜੀ, ਸਲਵਾਰ ਪੌਂਚਿਆਂ ਤੇ ਨਹੀਂ ਡਿੱਗਦੀ ਇਸ ਤਰ੍ਹਾਂ ਜੀ। ਅੱਗੇ ਆਪਾਂ ਇੱਥੋਂ ਕੁੰਦੇ ਤੋਂ ਆਪਾਂ ਨੀਚੋਂ ਜੀ ਕਰਵ ਸਕੇਲ ਰੱਖ ਲੈਣਾ ਹੈ, ਜਿੰਨਾ ਆਪਾਂ ਇਹ ਕੁੰਦਾ ਕੱਟਿਆ ਹੈ ਉੱਥੋਂ ਕਰਵ ਸਕੇਲ ਰੱਖ ਕੇ ਤੇ ਆਪਾਂ ਜੀ ਆਸਣ ਤੱਕ ਇਸ ਤਰ੍ਹਾਂ ਰੱਖ ਲੈਣਾ ਹੈ। ਆਪਾਂ ਆਸਣ ਰੱਖ ਲੈਣਾ ਆਪਣਾ ਤਿਆਰ ਕਿੰਨਾ ਹੈ ਜੀ, ਆਪਣਾ ਆਸਣ ਤਿਆਰ ਹੈਗਾ ਜੀ 8। ਇਸ ਤਰ੍ਹਾਂ 2 ਇੰਚ ਆਪਾਂ ਐਕਸਟਰਾ ਲਵਾਂਗੇ ਜੀ ਸਿਲਾਈ ਵਾਸਤੇ। ਇਸ ਤਰ੍ਹਾਂ ਜੀ ਆਪਾਂ ਇੱਥੋਂ ਤੱਕ ਕਰਵ ਸਕੇਲ ਰੱਖ ਕੇ ਇਸ ਤਰ੍ਹਾਂ ਜੀ ਆਪਾਂ ਇਹਦੀ ਕੀ ਹੈ ਇਸ ਤਰ੍ਹਾਂ ਨਿਸ਼ਾਨ ਲਾ ਦੇਣਾ। ਆਹ ਦੇਖੋ ਜੀ, ਕਰਵ ਸਕੇਲ ਰੱਖ ਕੇ ਆਹ ਦੇਖੋ ਜੀ ਇਸ ਤਰ੍ਹਾਂ ਆਪਣਾ ਨਿਸ਼ਾਨ ਲੱਗ ਜਾਣਾ। ਤੇ ਇੱਥੋਂ ਆਪਾਂ ਕਰ ਦੇਣੀ ਹੈ ਜੀ ਇਸ ਤਰ੍ਹਾਂ ਕਟਿੰਗ। ਇਹ ਆਪਣੀ ਹੋ ਗਿਆ ਜੀ ਸਟ੍ਰੇਟ ਸਲਵਾਰ ਦੀ ਕਟਿੰਗ। ਉਧਰੋਂ ਆਪਾਂ ਜੀ ਆਹ ਵਾਲਾ ਵੀ ਲਾ ਦਈਏ। ਆਪਣੀ ਬੈਲਟ ਹੈਗੀ ਆ ਜੀ 21 ਇੰਚ ਤਿਆਰ। ਆਪਾਂ ਜੀ ਇਸ ਤਰ੍ਹਾਂ 22.5 ਤੇ ਨਿਸ਼ਾਨ ਲਾਵਾਂਗੇ। ਆਪਾਂ 1.5 ਇੰਚ ਐਕਸਟਰਾ ਲਵਾਂਗੇ ਜੀ। ਇੱਥੋਂ ਆਪਾਂ ਜੀ 6.5 ਲਵਾਂਗੇ, 4 ਇੰਚ ਆਪਾਂ ਬੈਲਟ ਤਿਆਰ ਰੱਖਣੀ ਹੈ। 4 ਇੰਚ ਬੈਲਟ ਤਿਆਰ ਰੱਖਣ ਵਾਸਤੇ ਜੀ ਆਪਾਂ ਨੂੰ 6.5 ਇੰਚ ਆਪਾਂ ਚੌੜਾਈ ਲੈਣੀ ਹੈ। ਜੇ ਜੀ ਆਪਾਂ 5 ਇੰਚ ਬੈਲਟ ਰੱਖਣੀ ਹੈ ਤਾਂ ਆਪਾਂ 7.5 ਇੰਚ ਚੌੜਾਈ ਲੈਣੀ ਹੈ। ਇਸ ਤਰ੍ਹਾਂ ਜੀ ਇਹ ਆਪਾਂ ਬੈਲਟ ਦੀ ਕਰ ਲਈ ਆ ਕਟਿੰਗ। ਹਾਂਜੀ, ਇਹ ਆਪਣੀ ਸਟ੍ਰੇਟ ਸਲਵਾਰ ਦੀ ਕਟਿੰਗ ਹੋ ਗਈ ਹੈ ਜੀ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।